ਗੁਰੂ Baba Deep Singh Ji ਦੀ ਬਹੁਤ ਕਿਰਪਾ ਹੈ ਜੀ, ਬਹੁਤ ਕਿਰਪਾ ਉਹਨਾਂ ਦੀ, ਬਹੁਤ ਕੁਝ ਦਿੰਦੇ ਨੇ ਮਾਲਕ, ਸਭ ਦੀਆਂ ਝੋਲੀਆਂ ਭਰਦੇ ਨੇ। ਕੰਮਕਾਰ ਕੈਂਸਲ ਕਰ ਦਿੰਦੇ ਜੇ, ਬਾਬੇ ਦੇ ਆਉਣਾ ਕੈਂਸਲ ਨਹੀਂ ਕਰਦੇ।
ਕੰਮ ਕਾਰ ਕੈਂਸਲ ਕਰ?
ਹਾਂਜੀ। ਜੀ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਸਕੂਨ ਮਿਲਦਾ ਜੀ ਕੰਮ ਕਰਕੇ, ਬਹੁਤ ਸੇਵਾ ਕਰਕੇ ਬਹੁਤ ਸਕੂਨ ਮਿਲਦਾ ਜੀ ਮਨ ਨੂੰ। ਆਉਂਦੇ ਆ ਜੀ ਸੇਵਾ ਕਰਨ ਵੀ ਬਹੁਤ ਹੈਗੇ ਨੇ, ਨਸ਼ੇ ਵਾਲੇ ਵੀ ਬਥੇਰੇ ਹੈਗੇ ਨੇ, ਪਰ ਇੱਥੇ ਸੇਵਾ ਕਰਨ ਉਸ ਤੋਂ ਵੀ ਵੱਧ ਆਉਂਦੇ ਨੇ ਜੀ। ਆਪਾਂ ਤਾਂ ਸਾਰਿਆਂ ਨੂੰ ਇਹੀ ਸਲਾਹ ਦਿੰਦੇ ਆ ਕਿ ਗੁਰੂ ਮਹਾਰਾਜ ਦੇ ਲੜ ਲੱਗੋ, ਨਸ਼ਿਆਂ ਤੋਂ ਮੁਕਤ ਹੋਵੋ।
ਵਾਹਿਗੁਰੂ ਜੀ, ਇਹ ਧੰਨ ਧੰਨ Baba Deep Singh Ji ਦੀ ਅਪਾਰ ਕਿਰਪਾ, ਸਿੰਘਾਂ ਸ਼ਹੀਦਾਂ ਦੀ, ਜਿਹੜਾ ਚੁਪਹਿਰਾ ਸਾਹਿਬ ਦੇ ਉੱਤੇ ਮੀਂਹ ਹਨੇਰੀ ਕਿਸੇ ਵੀ ਤਰ੍ਹਾਂ ਦਾ ਮੌਸਮ ਹੋਵੇ, ਸੰਗਤ ਜਿਹੜੀ ਉਹਦੇ 'ਚ ਘਾਟਾ ਨਹੀਂ, ਉਹਦੇ 'ਚ ਵਾਧਾ ਹੀ ਹੁੰਦਾ ਹੈ ਹਰ ਐਤਵਾਰ। ਲੰਗਰ ਇੱਥੇ ਦੋ ਤਰ੍ਹਾਂ ਦੇ ਚੱਲਦੇ ਆ ਜੀ। ਇੱਕ ਲੰਗਰ ਚੱਲਦਾ Gurbani ਦਾ ਆਤਮਾ ਵਾਸਤੇ, ਜੋ ਚੁਪਹਿਰਾ ਸਾਹਿਬ ਦੇ ਰੂਪ 'ਚ ਅੰਦਰ ਚੱਲਦਾ ਹੈ। ਦੂਜਾ ਬਾਹਰੀ ਸਰੀਰ ਦੇ ਜਿਹੜੀ ਤੰਦਰੁਸਤੀ ਵਾਸਤੇ, ਉਹ ਇਹ ਗੁਰੂ ਕੀਆਂ ਸੰਗਤਾਂ ਲੰਗਰ ਲਾਉਂਦੀਆਂ ਨੇ। ਤਰ੍ਹਾਂ ਦਾ ਲੰਗਰ ਜਿਹੜਾ ਉਹ ਸੰਗਤ ਬਣਾ ਕੇ ਚਲਾਉਂਦੀ ਆ ਜੀ। ਚੌਲ ਆ ਇੱਥੇ, ਪੂੜੀਆਂ ਦਾ ਲੰਗਰ ਵੀ ਚੱਲਦਾ ਹੈ, ਸਿਆਲ 'ਚ ਮਾਲ ਪੂੜੇ ਵੀ ਚੱਲਦੇ ਰਹੇ ਨੇ, ਇੱਥੇ ਸਾਗ ਵੀ ਚੱਲਦਾ ਹੈ। ਤੇ ਸੰਗਤ ਦੀਆਂ ਝੋਲੀਆਂ Baba Deep Singh Ji ਸਿੰਘ ਸ਼ਹੀਦ ਭਰਦੇ ਨੇ, ਤਾਂ ਇਹ ਸੰਗਤਾਂ ਸਾਰੀਆਂ ਹਾਜ਼ਰੀ ਭਰਦੀਆਂ ਨੇ ਜੀ। ਪੁੱਤਰਾਂ ਦੀ ਦਾਤ ਮਿਲਦੀ ਹੈ ਇੱਥੇ, ਲੋਕਾਂ ਦੇ ਸਿਰੋਂ ਕਰਜ਼ੇ ਉਤਰੇ ਨੇ, ਬਿਮਾਰੀਆਂ ਠੀਕ ਹੋਈਆਂ ਨੇ।
ਜਲੰਧਰ ਤੋਂ ਸੇਵਾ ਕਰਨ ਵਾਸਤੇ ਆਏ ਹੋ?
ਹਾਂਜੀ ਜੀ, ਸੇਵਾ ਕਰਨ ਹਰ ਐਤਵਾਰ ਆਈਦਾ ਜੀ।
ਕਿਵੇਂ ਵੇਖਦੇ ਹੋ, ਵੱਡੇ ਪੱਧਰ ਤੇ ਸੰਗਤ ਪਹੁੰਚੀ ਹੋਈ ਆ, ਤੁਸੀਂ ਇੱਥੇ ਇਹ ਸੇਵਾ ਕਰ ਰਹੇ ਹੋ?
ਗੁਰੂ Baba Deep Singh Ji ਦੀ ਬਹੁਤ ਕਿਰਪਾ ਹੈ ਜੀ, ਬਹੁਤ ਕਿਰਪਾ ਉਹਨਾਂ ਦੀ, ਬਹੁਤ ਕੁਝ ਦਿੰਦੇ ਨੇ ਮਾਲਕ, ਸਭ ਦੀਆਂ ਝੋਲੀਆਂ ਭਰਦੇ ਨੇ।
ਤੇ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਹਰ ਐਤਵਾਰ ਆਉਂਦੇ ਹੋ?
ਹਾਂਜੀ ਸਰ, ਹਰ ਐਤਵਾਰ ਆਈਦਾ ਜੀ।
ਤਾਂ ਕਦੀ ਕੋਈ ਨਿੱਜੀ ਲਾਈਫ ਦੇ ਵਿੱਚ ਕਦੀ ਕੋਈ ਕੰਮ ਕਾਰ ਨਹੀਂ ਪਿਆ ਕਿ ਜਦੋਂ ਹੋਵੇ ਕਿ ਐਤਵਾਰ
ਕੰਮਕਾਰ ਕੈਂਸਲ ਕਰ ਦਿੰਦੇ ਜੀ, ਬਾਬੇ ਦੇ ਆਉਣਾ ਕੈਂਸਲ ਨਹੀਂ ਕਰਨਾ।
ਕੰਮ ਕਾਰ ਕੈਂਸਲ ਕਰ ਦਿੰਦੇ ਹੋ?
ਹਾਂਜੀ।
ਕਿਵੇਂ ਦਾ ਲੱਗਦਾ, ਕਿਉਂਕਿ ਸੰਗਤ ਬੜੇ ਵੱਡੇ ਪੱਧਰ ਤੇ ਜਿਹੜੀ ਪਹੁੰਚੀ ਹੋਈ ਆ, ਹਰ ਐਤਵਾਰ ਪਹੁੰਚਦੀ ਆ, ਤਾਂ ਇੱਥੇ ਤੁਸੀਂ ਇਹ ਸੇਵਾ ਕਰ ਰਹੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਸੇਵਾ ਕਰ?
ਬਹੁਤ ਖੁਸ਼ੀ ਹੁੰਦੀ ਹੈ ਜੀ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਸਕੂਨ ਮਿਲਦਾ ਜੀ ਕੰਮ ਕਰਕੇ, ਬਹੁਤ ਸੇਵਾ ਕਰਕੇ ਬਹੁਤ ਸਕੂਨ ਮਿਲਦਾ ਜੀ ਮਨ ਨੂੰ।
ਅਕਸਰ ਨੌਜਵਾਨਾਂ ਨੂੰ ਜਿਹੜਾ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਮਾੜਾ ਚੰਗਾ ਆਖਿਆ ਜਾਂਦਾ, ਲੇਕਿਨ ਇਹ ਵੀ ਇੱਕ ਨੌਜਵਾਨੀ ਦਾ ਇੱਕ ਕਹਿ ਸਕਦੇ ਹਾਂ ਕਿ ਰੂਪ ਆ ਕਿ ਜਿਹੜੀ ਇੱਥੇ ਸੇਵਾ ਜਿਹੜੀ ਆ ਨੌਜਵਾਨੀ ਵੱਡੇ ਪੱਧਰ ਤੇ ਇੱਥੇ ਪਹੁੰਚ ਕੇ ਕਰਦੀ।
ਬਹੁਤ ਨੌਜਵਾਨ ਆਉਂਦੇ ਆ ਜੀ ਸੇਵਾ ਕਰਨ ਵੀ, ਬਹੁਤ ਹੈਗੇ ਨੇ ਨਸ਼ੇ ਵਾਲੇ ਵੀ ਬਥੇਰੇ ਹੈਗੇ ਨੇ, ਪਰ ਇੱਥੇ ਸੇਵਾ ਕਰਨ ਉਸ ਤੋਂ ਵੀ ਵੱਧ ਆਉਂਦੇ ਨੇ ਜੀ। ਆਪਾਂ ਤਾਂ ਸਾਰਿਆਂ ਨੂੰ ਇਹੀ ਸਲਾਹ ਦਿੰਦੇ ਆ ਕਿ ਗੁਰੂ ਮਹਾਰਾਜ ਦੇ ਲੜ ਲੱਗੋ, ਨਸ਼ਿਆਂ ਤੋਂ ਮੁਕਤ ਹੋਵੋ ਜੀ। ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵੱਡੇ ਪੱਧਰ ਤੇ ਸੰਗਤ gurdwarashaheedansahib ਵਿਖੇ ਹਰ ਐਤਵਾਰ ਨੂੰ ਪਹੁੰਚਦੀ ਆ, ਤੁਸੀਂ ਵੀ ਇੱਥੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਵੇਂ ਵੇਖਦੇ ਹੋ, ਤਾਂ ਅੱਜ ਕਿਸ ਚੀਜ਼ ਦਾ ਲੰਗਰ ਇੱਥੇ ਲਗਾਇਆ ਗਿਆ?
ਵਾਹਿਗੁਰੂ ਜੀ, ਇਹ ਧੰਨ ਧੰਨ Baba Deep Singh ji ਦੀ ਅਪਾਰ ਕਿਰਪਾ ਸਿੰਘਾਂ ਸ਼ਹੀਦਾਂ ਦੀ, ਜਿਹੜਾ ਚੁਪਹਿਰਾ ਸਾਹਿਬ ਦੇ ਉੱਤੇ ਮੀਂਹ ਹਨੇਰੀ ਕਿਸੇ ਵੀ ਤਰ੍ਹਾਂ ਦਾ ਮੌਸਮ ਹੋਵੇ, ਸੰਗਤ ਜਿਹੜੀ ਉਹਦੇ 'ਚ ਘਾਟਾ ਨਹੀਂ, ਉਹਦੇ 'ਚ ਵਾਧਾ ਹੀ ਹੁੰਦਾ ਹਰ ਐਤਵਾਰ। ਤੇ ਲੰਗਰ ਇੱਥੇ ਦੋ ਤਰ੍ਹਾਂ ਦੇ ਚੱਲਦੇ ਆ ਜੀ। ਇੱਕ ਲੰਗਰ ਚੱਲਦਾ Gurbani ਦਾ ਆਤਮਾ ਵਾਸਤੇ, ਜੋ ਚੁਪਹਿਰਾ ਸਾਹਿਬ ਦੇ ਰੂਪ 'ਚ ਅੰਦਰ ਚੱਲਦਾ ਹੈ। ਦੂਜਾ ਬਾਹਰੀ ਸਰੀਰ ਦੇ ਜਿਹੜੀ ਤੰਦਰੁਸਤੀ ਵਾਸਤੇ, ਉਹ ਇਹ ਗੁਰੂ ਕੀਆਂ ਸੰਗਤਾਂ ਲੰਗਰ ਲਾਉਂਦੀਆਂ ਨੇ। ਬੇਅੰਤ ਤਰ੍ਹਾਂ ਦਾ ਲੰਗਰ ਜਿਹੜਾ ਉਹ ਸੰਗਤ ਬਣਾ ਕੇ ਚਲਾਉਂਦੀ ਆ ਜੀ। ਚੌਲ ਆ ਇੱਥੇ, ਪੂੜੀਆਂ ਦਾ ਲੰਗਰ ਵੀ ਚੱਲਦਾ ਹੈ, ਸਿਆਲ 'ਚ ਮਾਲ ਪੂੜੇ ਵੀ ਚੱਲਦੇ ਰਹੇ ਨੇ, ਇੱਥੇ ਸਾਗ ਵੀ ਚੱਲਦਾ ਹੈ। ਹਰ ਤਰ੍ਹਾਂ ਦਾ ਲੰਗਰ ਜਿਹੜਾ ਉਹ ਗੁਰੂ ਦੀ ਕਿਰਪਾ ਨਾਲ ਚੱਲਦਾ ਹੈ ਜੀ। ਤੇ ਬਹੁਤ ਜ਼ਿਆਦਾ ਇਹ ਵਧੀਆ ਗੱਲ ਆ, ਬੜਾ ਵੱਡਾ ਉਪਰਾਲਾ ਹੈ। ਕੁਝ ਕੁ ਦੋਖੀ ਨੇ ਜਿਹੜੇ ਕਿੰਤੂ ਪਰੰਤੂ ਕਰਦੇ ਆ, ਪਰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਇੱਥੇ ਆ ਕੇ ਵੇਖਣਾ ਚਾਹੀਦਾ ਵੀ ਸੰਗਤ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਹੈ ਤੇ ਸੰਗਤ ਦੀਆਂ ਝੋਲੀਆਂ Baba Deep Singh ji ਸਿੰਘ ਸ਼ਹੀਦ ਭਰਦੇ ਨੇ, ਤਾਂ ਇਹ ਸੰਗਤਾਂ ਸਾਰੀਆਂ ਹਾਜ਼ਰੀ ਭਰਦੀਆਂ ਨੇ ਜੀ। ਬੇਅੰਤ ਇੱਥੋਂ ਝੋਲੀਆਂ ਲੋਕਾਂ ਨੂੰ ਇੱਥੇ ਪੁੱਤਰਾਂ ਦੀ ਦਾਤ ਮਿਲਦੀ ਹੈ, ਇੱਥੇ ਲੋਕਾਂ ਦੇ ਸਿਰੋਂ ਕਰਜ਼ੇ ਉਤਰੇ ਨੇ, ਬਿਮਾਰੀਆਂ ਠੀਕ ਹੋਈਆਂ ਨੇ। ਹਰ ਤਰ੍ਹਾਂ ਦਾ ਜਿਹੜਾ ਜਿਵੇਂ ਜਿਵੇਂ ਸ਼ਰਧਾ ਹੈ, ਜਿਵੇਂ ਸਾਡੀ ਨਮਸਕਾਰ ਅਸੀਂ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਿੰਘ ਸ਼ਹੀਦ ਪੂਰੀ ਕਰਦੇ ਆ ਜੀ।
ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਇਹ ਮੇਰਾ ਪਿੰਡ ਤਰਸਿੱਕਾ ਜੀ, ਮੈਂ ਚੇਅਰਮੈਨ ਹਾਂ ਜੀ ਐਗਰੋਫੈਟ ਦਾ। ਇਹ ਸਾਡਾ ਜਿਹੜਾ ਸਾਰਾ ਗਰੁੱਪ ਹੈ ਨਾ ਜੀ, ਇਹ ਅਸੀਂ ਪਿਛਲੇ ਸਾਲ 1.5 ਸਾਲ ਪਹਿਲਾਂ ਹੀ ਸਿਰਫ ਇੱਥੇ ਪਾਣੀ ਤੋਂ ਸ਼ੁਰੂ ਕੀਤਾ ਸੀਗਾ। ਇਹ ਪ੍ਰੋਫੈਸਰ ਨੇ ਮਾਤਾ ਗੰਗਾ ਕਾਲਜ ਦੇ, ਇਹ ਸਾਰੇ ਮੁੰਡੇ ਜਿਹੜੇ ਆ ਸਟੂਡੈਂਟ ਆ ਪੜ੍ਹਨ ਵਾਲੇ ਨੇ, ਇਹ ਨਾਲ ਆਉਂਦੇ ਨੇ, ਕੋਈ ਸਾਡੇ ਐਗਰੋਫੈਟ ਦੇ ਨੇ। ਇਹਨਾਂ ਸਾਰਿਆਂ ਇੱਥੇ ਸ਼ੁਰੂ ਕਰਕੇ ਫਿਰ ਕੁਝ ਕੁਝ ਇਹ ਕਰਕੇ ਸਾਰਿਆਂ ਨੇ ਪਾ ਕੇ ਤੇ ਇਹ ਇੱਕ ਸਾਲ ਦੇ ਵਿੱਚ ਇੱਥੋਂ ਤੱਕ ਲੰਗਰ ਆ ਗਿਆ ਵੀ ਇਸ ਟਾਈਮ Baba Deep Singh ਦੀ ਕਿਰਪਾ ਦੇ ਨਾਲ ਇਹ ਵੱਡਾ ਲੰਗਰ ਚੱਲਦਾ ਹੈ ਜੀ। ਹਰ ਤਰ੍ਹਾਂ ਦਾ ਲੰਗਰ ਜਿਹੜਾ ਇੱਥੇ ਸਾਰੇ ਮੁੰਡਿਆਂ ਦੇ, ਸਾਡੇ ਕੋਲ ਸ਼ਾਇਦ 1.5-2 ਲੱਖ ਰੁਪਈਆ ਸਾਡੇ ਕੋਲ ਜਮ੍ਹਾਂ ਪਿਆ ਇਸ ਟਾਈਮ ਜੀ।
ਪਹਿਲਾਂ ਐਡਵਾਂਸ ਹੀ ਪੈਸੇ ਜਮ੍ਹਾਂ ਪਏ ਨੇ।
ਐਡਵਾਂਸ ਨੇ ਤੇ ਬਹੁਤ ਜ਼ਿਆਦਾ ਭਾਜੀ, ਕਹਿਣ ਦੀ ਲੋੜ ਨਹੀਂ ਪੈਂਦੀ। ਹਰ ਇਹ ਫਰਾਈਡੇ ਸੈਚਰਡੇ ਨੂੰ ਜਿਹੜੀ ਸੰਗਤ ਆ ਦੂਰ ਦਰਾਡੇ, ਉਹ ਆਪਣੇ ਆਪ ਹੀ ਅਕਾਊਂਟ 'ਚ ਭੇਜੀ ਜਾਂਦੇ ਨੇ। ਗਰੁੱਪ ਬਣਿਆ ਇਹ ਯੂਥ ਪਾਵਰ ਗਰੁੱਪ ਵਾਲੇ ਮੁੰਡੇ ਨੇ ਸਾਰੇ, ਇਹ ਸਾਰੇ ਸੇਵਾ ਕਰਦੇ ਨੇ। ਇਹ ਭਾਜੀ ਵੱਡੀ ਗੱਲ ਇਹੀ ਆ ਵੀ ਜਿਹੜਾ ਯੂਥ ਹੈ ਨਾ ਨਸ਼ਿਆਂ ਪਾਸੇ ਜਾਂ ਹੋਰ ਪਾਸੇ ਜਾਂਦਾ, ਇਹ ਜਿਹੜਾ ਚੁਪਹਿਰਾ ਸਾਹਿਬ ਦਾ ਨਾ ਇਹ ਯੂਥ ਨੂੰ ਸਾਰੇ ਦੇ ਮਨ ਦੇ ਵਿੱਚ ਰਹਿੰਦੀ ਹੈ, ਸਲਾਹ ਕਰਦੇ ਰਹਿੰਦੇ ਨੇ ਵੀ ਸੰਡੇ ਆਉਣ ਵਾਲਾ, ਆਪਾਂ ਸੇਵਾ ਕਰਨੀ ਆ, ਐਤਕੀ ਭਾਜੀ ਕੀ ਕਰਨਾ, ਐਤਕੀ ਆਪਾਂ ਕਿਵੇਂ ਕਿਹੜੀ ਚੀਜ਼ ਬਣਾਉਣੀ ਆ। ਮਤਲਬ ਇਹਨਾਂ ਦੇ ਅੰਦਰ ਐਵੇਂ ਦੀ ਸੇਵਾ ਭਾਵਨਾ ਜਿਹੜੀ ਉਹ ਚੱਲਦੀ ਰਹਿੰਦੀ ਆ ਜੀ।
ਮੈਂ ਇਸੇ ਗੱਲ ਤੇ ਹੀ ਆਵਾਂਗਾ, ਯੂਥ ਦੀ ਤੁਸੀਂ ਗੱਲ ਕੀਤੀ, ਪੰਜਾਬ ਦੀ ਨੌਜਵਾਨੀ ਨੂੰ ਅਕਸਰ ਬਦਨਾਮ ਕੀਤਾ ਜਾਂਦਾ, ਨਸ਼ੇ ਨਾਲ ਤੋਲਿਆ ਜਾਂਦਾ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਇਹ ਵੀ ਨੌਜਵਾਨੀ ਹੈ ਜਿਹੜੀ ਇੱਥੇ ਸੇਵਾ ਕਰ ਰਹੀ ਹੈ?
ਭਾਜੀ ਨਸ਼ਾ ਜਿੰਨਾ ਬੋਲਿਆ ਜਾਂਦਾ ਓਨਾ ਨਹੀਂ ਆ। ਚਲੋ ਨਸ਼ਾ ਹੈਗਾ ਵੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਆ ਪੰਜਾਬ ਦੇ ਵਿੱਚ, ਪਰ ਉਹ ਵੀ ਸਰਕਾਰਾਂ ਦੀਆਂ ਹੀ ਖੇਡਾਂ ਨੇ। ਪਰ ਨਸ਼ਾ ਜੇ ਆਪਾਂ ਜੇ ਉਸ ਚੀਜ਼ ਨੂੰ ਰੋਈ ਜਾਵਾਂਗੇ ਨਾ ਜੀ, ਫੇਰ ਨਹੀਂ ਉਹ ਚੀਜ਼ ਬੰਦ ਹੁੰਦੀ। ਆਪਾਂ ਜਿਹੜਾ ਆਉਣ ਵਾਲਾ ਯੂਥ ਇਹਨਾਂ ਨੂੰ ਆਪਾਂ ਦੂਜੇ ਪਾਸੇ ਲਾਵਾਂਗੇ ਤੇ ਆਪੇ ਉਧਰ ਜਾਣਗੇ ਨਹੀਂ। ਜੇ ਗਰਾਊਂਡ 'ਚ ਜਾਣਗੇ, ਉਧਰਲੇ ਪਾਸੇ ਸਰੀਰ ਵਾਲੇ ਪਾਸੇ ਆਉਣਗੇ, ਗੁਰੂ ਘਰ ਦੇ ਨਾਲ ਜੁੜਨਗੇ ਤੇ ਉਸ ਪਾਸੇ ਨਹੀਂ ਜਾਣਗੇ, ਆਪਣੇ ਆਪ ਹੀ ਉਹ ਚੀਜ਼ ਸਮਾਪਤ ਹੋ ਜਾਏਗੀ ਜੀ।